ਜੁਲਾਈ ਦਾ ਜਿਹੜਾ ਦੂਜਾ ਹਫ਼ਤਾ ਹੈ, ਉਹ ਸ਼ੁਰੂ ਹੋ ਚੁੱਕਿਆ ਹੈ ਅਤੇ ਹੁਣ ਜਿਹੜੀ ਬਾਸਮਤੀ ਝੋਨੇ ਦੀ ਲਵਾਈ ਹੈ, ਉਹ ਆਪਾਂ ਨੂੰ ਹੁਣ ਸ਼ੁਰੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਵਧੀਆ ਅਤੇ ਢੁਕਵਾਂ ਸਮਾਂ ਹੁੰਦਾ ਹੈ ਬਾਸਮਤੀ ਝੋਨੇ ਦੀ ਲਵਾਈ ਦੇ ਵਾਸਤੇ। ਆਹ ਜਿਹੜੀ ਤੁਸੀਂ ਪਨੀਰੀ ਵੇਖ ਰਹੇ ਹੋ ਜੀ, ਇਹ ਹੈ ਜੀ ਨਵੀਂ ਕਿਸਮ 1985 ਦੀ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਅਤੇ ਉਸ ਤੋਂ ਬਾਅਦ ਫਿਰ ਕਾਫੀ ਲੰਬਾ ਗੈਪ ਪੈ ਗਿਆ, ਕੁਛ ਕੰਮਾਂ ਦੇ ਵਿੱਚ ਬਿਜੀ ਹੋ ਗਏ ਅਤੇ ਕੁਝ ਜਿਹੜੀ ਆ ਫੋਨ ਦੀ ਪ੍ਰੋਬਲਮ ਹੋ ਗਈ ਸੀਗੀ, ਫੋਨ ਖਰਾਬ ਹੋ ਚੁੱਕਿਆ ਸੀਗਾ। ਵੀਡੀਓ ਤਾਂ ਬਣਾਈਆਂ ਹੋਈਆਂ ਸੀਗੀਆਂ ਪਰ ਅਪਲੋਡ ਨਹੀਂ ਹੋ ਸਕੀਆਂ ਅਤੇ ਹੁਣ ਦੁਬਾਰਾ ਕੰਟੀਨਿਊ ਲਗਾਤਾਰ ਵੀਡੀਓ ਆਪਣੇ ਚੈਨਲ 'ਤੇ ਹੁਣ ਅਪਲੋਡ ਹੁੰਦੀਆਂ ਰਹਿਣਗੀਆਂ। ਅਤੇ ਇਹ ਜਿਹੜੀ ਬਾਸਮਤੀ ਅਸੀਂ ਕਿਸਮ ਜਿਹੜੀ ਲਿਆਂਦੀ ਹੈ, ਉਹਦੀ ਜਿਹੜੀ ਪਨੀਰੀ ਹੈ, ਅਸੀਂ ਉਹ ਬੀਜੀ ਸੀਗੀ ਤਕਰੀਬਨ 16 ਜੂਨ ਦੇ ਆਸ-ਪਾਸ ਬੀਜੀ ਸੀਗੀ। ਪਹਿਲਾਂ ਲੱਗਦਾ ਸੀਗਾ ਕਿ ਬਾਸਮਤੀ ਦੀ ਜਿਹੜੀ ਪਨੀਰੀ ਆ ਉਹ ਘਟੇਗੀ ਅਤੇ ਫਿਰ ਆ ਦੂਜੀ ਕਿਆਰੀ ਅਸੀਂ 1692 ਦੀ ਬੀਜੀ ਸੀਗੀ, ਇਹ ਵੀ ਇਸ ਤੋਂ 10 ਦਿਨ ਬਾਅਦ ਬੀਜੀ ਸੀਗੀ। ਆਹ ਤੁਸੀਂ ਵੇਖ ਲਓ, ਇਸ ਦੀ ਵੀ ਗਰੋਥ ਬਹੁਤ ਵਧੀਆ ਹੋਈ ਹੈ ਅਤੇ ਇਹਦੀ ਵੀ ਜਿਹੜੀ ਹਾਈਟ ਆ ਉਹ ਤਕਰੀਬਨ 7 ਕੁ ਇੰਚ ਦੇ ਕਰੀਬ ਹੋ ਚੁੱਕੀ ਹੈ ਅਤੇ ਇਹ ਵੀ ਪਨੀਰੀ ਜਿਹੜੀ ਆ ਨਾਲ ਹੀ ਤਿਆਰ ਹੋ ਜਾਏਗੀ। ਇਸ ਕਰਕੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਕਹਿੰਦੇ ਸੀਗੇ ਕਿ ਜਿਹੜੀ ਬਾਸਮਤੀ ਝੋਨੇ ਦੀ ਪਨੀਰੀ ਤੁਸੀਂ ਤਿਆਰ ਕਰਨੀ ਹੈ, ਉਹ ਤਕਰੀਬਨ ਤਕਰੀਬਨ 15 ਜੂਨ ਤੋਂ ਲੈ ਕੇ 20 ਜੂਨ ਦੇ ਆਸ-ਪਾਸ ਹੀ ਤੁਸੀਂ ਇਸ ਝੋਨੇ ਦੀ ਪਨੀਰੀ ਜਿਹੜੀ ਬੀਜਣੀ ਹੈ, ਕਿਉਂਕਿ ਉਸ ਸਮੇਂ ਜਿਹੜੀਆਂ ਨੇ ਬਾਰਿਸ਼ਾਂ ਵਗੈਰਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਟੈਂਪਰੇਚਰ ਲੋ ਹੋ ਜਾਂਦਾ ਏ ਅਤੇ ਉਸ ਦੇ ਵਿੱਚ ਜਿਹੜੀ ਆ ਆਪਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਾਸਮਤੀ ਦੇ ਵਿੱਚ ਜਿਹੜੀ ਸਭ ਤੋਂ ਵੱਧ ਝੰਡਾ ਰੋਗ ਦੀ ਪ੍ਰੋਬਲਮ ਆਉਂਦੀ, ਉਹ ਟੈਂਪਰੇਚਰ ਕਰਕੇ ਹੁੰਦੀ ਆ। ਉਸ ਦੇ ਵਿੱਚ ਜਿੰਨੀਆਂ ਮਰਜ਼ੀ ਦਵਾਈਆਂ ਤੁਸੀਂ ਫੰਗੀਸਾਈਡ ਪਾ ਲਓ, ਉਹ ਫਿਰ ਬਾਅਦ ਦੇ ਵਿੱਚ ਕੰਟਰੋਲ ਨਹੀਂ ਹੁੰਦੀ। ਪਹਿਲਾਂ ਤੁਸੀਂ ਜੇਕਰ ਆਪਣੀ ਵੀਡੀਓ ਵੇਖੀ ਹੋਏਗੀ, ਉਸ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਆਪਾਂ ਬਾਸਮਤੀ ਦਾ 1985 ਦਾ ਜਿਹੜਾ ਬੀਜ ਬੀਜਿਆ ਸੀਗਾ, ਬਿਨਾਂ ਸੋਧ ਕੇ ਬੀਜਿਆ ਸੀਗਾ। ਸਿਰਫ ਸਿੰਪਲ ਪਾਣੀ ਦੇ ਵਿੱਚ ਆਪਾਂ ਜਿਹੜਾ ਫੋਕਾ ਬੀਜ ਅਲੱਗ ਕੱਢ ਕੇ ਅਤੇ ਫਿਰ ਇਸ ਨੂੰ ਉਸੇ ਪਾਣੀ ਦੇ ਵਿੱਚ, ਸਿੰਪਲ ਪਾਣੀ ਦੇ ਵਿੱਚ ਭਿਉਂ ਕੇ ਇੱਕ ਰਾਤ ਦੇ ਲਈ ਰੱਖਿਆ ਸੀਗਾ ਤਕਰੀਬਨ 15 ਤੋਂ 20 ਘੰਟੇ ਦੇ ਲਈ ਅਤੇ ਫਿਰ ਉਸ ਦੀ ਬਿਜਾਈ ਕੀਤੀ ਸੀਗੀ। ਕੋਈ ਫੰਗੀਸਾਈਡ ਦਵਾਈ ਦੇ ਨਾਲ ਟਰੀਟਮੈਂਟ ਕੀਤਾ ਹੋਇਆ ਇਹ ਬੀਜ ਨਹੀਂ ਹੈਗਾ। ਤੁਸੀਂ ਵੇਖ ਸਕਦੇ ਹੋ ਕਿ ਇਸ ਕਿਆਰੀ ਦੇ ਵਿੱਚ ਇੱਕ ਵੀ ਡੱਕਾ ਤੁਹਾਨੂੰ ਝੰਡਾ ਰੋਗ ਦਾ ਨਹੀਂ ਦਿਖੇਗਾ। ਉਸਦੇ ਵਿੱਚ ਜਿਹੜਾ ਇਹ ਕੋਈ ਫੰਗੀਸਾਈਡ ਦੀ ਜ਼ਰੂਰਤ ਆਪਾਂ ਨੂੰ ਨਹੀਂ ਪਈ ਬੀਜ ਨੂੰ ਸੋਧਣ ਦੇ ਲਈ। ਅਤੇ ਬਾਅਦ ਦੇ ਵਿੱਚ ਜਿਹੜੀਆਂ ਇਸ ਦੇ ਵਿੱਚ ਖਾਦ ਖੁਰਾਕ ਪਾਈ ਹੈ, ਉਹ ਜੀ ਟ੍ਰਾਈਕੋਡਰਮਾ ਦੀਆਂ ਆਪਾਂ ਦੋ ਸਪਰੇਹਾਂ ਕਰ ਚੁੱਕੇ ਹਾਂ ਜੀ ਇਸ ਪਨੀਰੀ 'ਤੇ, ਅਤੇ ਨਾਲ ਦੋ ਵਾਰ ਆਪਾਂ ਇਸ ਦੇ ਵਿੱਚ ਯੂਰੀਆ ਦੇ ਚੁੱਕੇ ਹਾਂ ਅਤੇ ਯੂਰੀਏ ਦੇ ਨਾਲ ਸਾਗਰਿਕਾ ਮਿਲਾ ਕੇ ਆਪਾਂ ਇਸ ਦੇ ਵਿੱਚ ਪਾਈ ਹੈ। ਅਤੇ ਹੁਣ ਤੁਸੀਂ ਇਹਦੀ ਗਰੋਥ ਦੇਖੋ ਜੀ ਝੋਨੇ ਦੀ ਪਨੀਰੀ ਦੀ। ਪਹਿਲਾਂ ਲੱਗਦੀ ਸੀਗੀ ਕਿ ਇਹ 4 ਕਿੱਲੇ ਜਾਂ 4-5 ਕਿੱਲੇ ਨਹੀਂ ਲਵਾਏਗੀ। ਇਹ 25 ਕਿੱਲੋ ਬੀਜ ਸੀਗਾ ਜਿਹੜਾ ਆਪਾਂ ਬੀਜਿਆ ਇਹ ਕਿਆਰੀ ਦੇ ਵਿੱਚ। ਤਕਰੀਬਨ 8 ਤੋਂ 9 ਮਰਲੇ ਜਗ੍ਹਾ ਦੇ ਵਿੱਚ ਆਪਾਂ ਇਹ 25 ਕਿੱਲੋ ਬੀਜ ਜਿਹੜਾ ਬੀਜਿਆ ਸੀਗਾ। ਪਹਿਲਾਂ ਲੱਗਦਾ ਸੀਗਾ ਕਿ ਜਿਹੜੀ ਇਹ ਪਨੀਰੀ ਆ ਉਹ ਘਟੇਗੀ, ਇਸ ਕਰਕੇ ਆਪਾਂ ਨੇ ਉਹ 1692 ਦੀ ਕਿਆਰੀ ਬੀਜੀ ਸੀਗੀ। ਉਹ ਵੀ ਉਸ ਤੋਂ ਬਾਅਦ ਬੀਜੀ ਸੀਗੀ 10 ਦਿਨ ਇਸ ਦੀ ਬਿਜਾਈ ਤੋਂ ਬਾਅਦ। ਇਹ ਤੁਸੀਂ ਕਹਿ ਹੁਣ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਤਕਰੀਬਨ ਅੱਜ 8 ਜੁਲਾਈ ਹੋਈ ਹੈ ਜੀ।
ਅਤੇ ਇਹ ਪਨੀਰੀ ਹਲੇ ਲਗਾ ਕੇ ਚੱਲੋ ਵੀ 23 ਜਾਂ 24 ਕੁ ਦਿਨ ਦੀ ਹੋਈ ਹੈ। 16 ਜੂਨ ਨੂੰ ਬੀਜੀ ਹੈ ਜੀ ਆਪਾਂ ਇਹ, ਅਤੇ ਇਹਦੀ ਗਰੋਥ ਦੇਖੋ ਬਹੁਤ ਵਧੀਆ। ਅਤੇ ਹੁਣ ਅਸੀਂ ਇੱਕ ਦੋ ਦਿਨ ਦੇ ਵਿੱਚ ਉਹ ਵੀਡੀਓ ਪਾਵਾਂਗੇ ਅਤੇ ਕਿੱਦਾਂ ਲਗਾਈ ਹੈ ਆਪਾਂ ਇਹ ਪਨੀਰੀ ਅਤੇ ਇਹਦੀ ਹਾਈਟ ਵਗੈਰਾ ਕੀ ਸੀਗੀ, ਉਹ ਤੁਸੀਂ ਵੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਵੀ ਬਹੁਤ ਵਧੀਆ ਪਨੀਰੀ ਜਿਹੜੀ ਤਿਆਰ ਹੋਈ ਹੈ। ਇਸ ਕਰਕੇ ਆਪਾਂ ਹਰ ਵੀਡੀਓ ਦੇ ਵਿੱਚ ਕਹਿੰਦੇ ਸੀਗੇ ਪਨੀਰੀ ਬੀਜਣ ਦਾ ਇੱਕ ਖਾਸ ਟਾਈਮ ਹੁੰਦਾ ਏ, ਹਰ ਵਰਾਇਟੀ ਨੂੰ ਉਸੇ ਹਿਸਾਬ ਦੇ ਨਾਲ ਬੀਜਣਾ ਚਾਹੀਦਾ। ਚਲੋ ਜਿਹੜੇ ਕਿਸਾਨਾਂ ਨੇ ਅੱਗੇ ਜਾ ਕੇ ਤਿੰਨ ਫਸਲਾਂ ਲੈਣੀਆਂ ਨੇ, ਆਲੂ ਵਗੈਰਾ ਲਗਾਉਣੇ ਨੇ, ਉਹਨਾਂ ਦੇ ਨੂੰ ਤਾਂ ਚਲੋ ਜਿਹੜੀ ਹੈ ਪਨੀਰੀ ਉਹ ਆਪਣੇ ਅਗੇਤੀ ਬੀਜ ਸਕਦੇ, ਪਰ ਫਿਰ ਵੀ ਜੇਕਰ ਆਪਾਂ ਬਾਸਮਤੀ ਝੋਨੇ ਦੀ ਪਨੀਰੀ ਜ਼ਿਆਦਾ ਅਗੇਤੀ ਬੀਜ ਕੇ ਜ਼ਿਆਦਾ ਅਗੇਤੀ ਆਪਣੇ ਖੇਤ ਦੇ ਵਿੱਚ ਟਰਾਂਸਪਲਾਂਟ ਕਰਦੇ ਹਾਂ ਪਨੀਰੀ ਨੂੰ, ਤਾਂ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਝਾੜ ਵੀ ਘੱਟਦਾ ਅਤੇ ਕੁਆਲਿਟੀ ਨਹੀਂ ਬਣਦੀ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਬਾਸਮਤੀ ਦੀ ਖਰੀਦ ਆ ਉਹ ਪ੍ਰਾਈਵੇਟ ਹੈ ਅਤੇ ਇਸਦੀ ਜਿੰਨੀ ਵਧੀਆ ਕੁਆਲਿਟੀ ਤੁਸੀਂ ਮੰਡੀ ਦੇ ਵਿੱਚ ਲੈ ਕੇ ਜਾਓਗੇ, ਉਨੀ ਵਧੀਆ ਰੇਟ ਲੱਗੇਗੀ। ਆਹ ਜਿਹੜਾ ਖੇਤ ਹੈ, ਇਹਦੇ ਵਿੱਚ ਆਪਾਂ ਲਾ ਲਾ ਰਹੇ ਹਾਂ ਜੀ ਪਨੀਰੀ ਆਪਣੀ, ਇਹ ਲਾਉਣੀ ਹੈ ਬਾਸਮਤੀ ਦੀ। ਇਹ ਮੱਕੀ ਵਾਲਾ ਖੇਤ ਹੈ। ਮੱਕੀ ਦੀ ਜਿਹੜੀ ਇਹ ਵਰਾਇਟੀ ਸੀਗੀ, ਇਹ ਸੀਗੀ ਪੋਪਕੋਰਨ ਵਰਾਇਟੀ। ਛੱਲੀਆਂ ਤੋੜ ਕੇ ਆਪਾਂ ਕੰਟਰੈਕਟ ਕਰ 'ਤੇ ਕੀਤੀ ਹੋਈ ਸੀਗੀ, ਇਹ ਕੰਟਰੈਕਟ ਕੀਤਾ ਹੋਇਆ ਸੀਗਾ ਅਤੇ ਟਾਂਡੇ ਆਪਣੇ ਖੇਤ ਵਿੱਚ ਸਿੱਧੇ ਵਾਹ ਕੇ ਅਤੇ ਫਿਰ ਇਹ ਪਨੀਰੀ ਆਪਾਂ ਹੁਣ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰਨੀ ਹੈ ਜੀ। ਬਾਸਮਤੀ ਦਾ ਜਿਹੜਾ ਇਹ ਬੀਜ ਆ 1985, ਇਹ ਬਹੁਤ ਵਧੀਆ ਵਰਾਇਟੀ ਹੈ ਅਤੇ ਇਸ ਦੇ ਵਿੱਚ ਸਮੈਲ ਵੀ ਕਾਫੀ ਵਧੀਆ ਏ ਅਤੇ ਇਸ ਨੂੰ ਆਪਾਂ ਕਹਿ ਸਕਦੇ ਕਿ ਜਿਹੜੀ 1509 ਵਰਾਇਟੀ ਬਹੁਤ ਹੀ ਪ੍ਰਸਿੱਧ ਹੋਈ ਹੈ ਅਤੇ ਉਸਦਾ ਕਾਫੀ ਨਾਂ ਜਿਹੜਾ ਇਹ ਹੁਣ ਵੀ ਚਰਚਾ ਦੇ ਵਿੱਚ ਰਹਿੰਦਾ ਹੈ। ਉਸ ਦੇ ਨਾਲ ਬਹੁਤ ਵਧੀਆ ਮੇਲ ਖਾਂਦੀ ਹੈ ਵਰਾਇਟੀ ਅਤੇ ਉਸ ਤੋਂ ਅਪਗ੍ਰੇਡ ਵਰਾਇਟੀ ਹੈ ਇਹ। ਇਹਦਾ ਝਾੜ ਵੀ ਬਹੁਤ ਵਧੀਆ। ਹੁਣ ਆਪਾਂ ਆਪਣੇ ਚੈਨਲ 'ਤੇ ਲਗਾਤਾਰ ਇਹਦੀਆਂ ਵੀਡੀਓ ਅਪਲੋਡ ਕਰਦੇ ਰਹਾਂਗੇ ਅਤੇ ਇਹ ਵਰਾਇਟੀ ਅੱਗੇ ਜਾ ਕੇ ਕਿੱਦਾਂ ਪਰਫੋਰਮ ਕਰਦੀ ਹੈ, ਕਿਸ ਤਰ੍ਹਾਂ ਦੀ ਇਹਦੀ ਗਰੋਥ ਰਹਿੰਦੀ ਹੈ ਅਤੇ ਕਿਸ ਤਰ੍ਹਾਂ ਦਾ ਇਹਦਾ ਝਾੜ ਰਹਿੰਦਾ, ਬਿਮਾਰੀਆਂ ਇਸ ਨੂੰ ਅੱਗੇ ਜਾ ਕੇ ਕਿੰਨੀਆਂ ਕੁ ਲੱਗਦੀਆਂ ਨੇ, ਕਿੰਨੀ ਕੁ ਵਧੀਆ ਫੰਗਸ ਦਾ ਕਿੰਨਾ ਕੁ ਸਾਹਮਣਾ ਕਰਦੀ ਹੈ, ਇਸ ਦੇ ਬਾਰੇ ਆਪਾਂ ਲਗਾਤਾਰ ਆਪਣੇ ਚੈਨਲ 'ਤੇ ਵੀਡੀਓ ਪਾਉਂਦੇ ਰਹਾਂਗੇ। ਚੈਨਲ ਦੇ ਨਾਲ ਜੁੜੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।